ਇਹ ਆਹ ਦੇਖੋ, ਇਹ ਟਰਾਲੀ ਹੁਣ ਨਿਕਲੀ, ਇਹ ਖੱਡੇ ਤੋਂ ਬਚ ਕੇ ਨਿਕਲੀ ਹੈ। ਆਹ ਦੇਖੋ ਹੁਣ ਕਿੱਦਾਂ ਗੱਡੀ ਨਿਕਲੀ ਹੈ, ਕਿੰਨੀ ਔਖੀ ਤਰੀਕੇ ਦੇ ਨਾਲ। ਖੱਡਾ ਬਹੁਤ ਜ਼ਿਆਦਾ ਵੱਡਾ ਹੈਗਾ, ਲੋਕੀ ਬਚ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਪਰ ਕਈ ਵਾਰ ਐਕਸੀਡੈਂਟ ਬਹੁਤ ਜ਼ਿਆਦਾ ਡੇਂਜਰਫੁਲ ਹੋ ਜਾਂਦੇ ਨੇ। ਲੋਕੀ ਲੰਘਣਗੇ ਤੇ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ। ਸੁਣਿਆ ਹੈਗਾ ਕਿ ਪਿੱਛੇ ਦਿਨੀ ਸਰਦਾਰ ਜੀ ਦੀ ਪੱਗ ਵੀ ਲੱਥ ਗਈ ਸੀਗੀ, ਐਕਸੀਡੈਂਟ ਹੋਇਆ ਸੀ ਤਗੜਾ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਨੂੰ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵੱਡਾ ਖੱਡਾ ਹੈਗਾ। 200 ਫੁੱਟਾ ਰੋਡ ਹੈਗੀ ਜੀ ਫੁੱਲਾਂ ਚੌਂਕ ਦੇ ਕੋਲ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਸੜਕ ਦਾ ਖੱਡੇ ਕਰਕੇ। ਜਿਵੇਂ ਤੁਸੀਂ ਦੇਖ ਸਕਦੇ ਹੋ 200 ਫੁੱਟਾ ਰੋਡ ਖੜੇ ਹੋਏ ਆ, ਸਾਹਮਣੇ ਫੁੱਲਾਂਵਾਲ ਚੌਂਕ ਹੈਗਾ। ਤੁਸੀਂ ਖੱਡੇ ਦੇਖੋ ਕਿੰਨੇ ਜ਼ਿਆਦਾ ਵੱਡਾ ਇੱਥੇ ਖੱਡਾ ਹੋਇਆ ਪਿਆ। ਇੱਥੋਂ ਬਾਈਕਰਸ ਨਿਕਲਦੇ ਨੇ ਤੇਜ਼ੀ ਦੇ ਨਾਲ। ਦੇਖੋ ਨੇ ਕਾਰ ਨਿਕਲੇਗੀ, ਖੱਡਾ ਮਿਸ ਕਰਕੇ ਨਿਕਲੀ। ਹੁਣ ਇਹ ਜਿਹੜਾ ਖੱਡਾ ਕਾਫੀ ਜ਼ਿਆਦਾ ਵੱਡਾ, ਸਰਕਾਰ ਨੂੰ ਅਪੀਲ ਕਰਦੇ ਆ ਖੱਡੇ ਨੂੰ ਜ਼ਰੂਰ ਕਵਰ ਕੀਤਾ ਜਾਏ। ਸੁਣਿਆ ਹੈਗਾ ਕਿ ਪਿੱਛੇ ਦਿਨੀ ਸਰਦਾਰ ਜੀ ਦੀ ਪੱਗ ਵੀ ਲੱਥ ਗਈ ਸੀਗੀ, ਐਕਸੀਡੈਂਟ ਹੋਇਆ ਸੀ ਤਗੜਾ। ਇੱਥੇ ਕਈਆਂ ਦੇ ਐਕਸੀਡੈਂਟ ਹੁੰਦੇ ਆ। ਆਹ ਤੁਸੀਂ ਦੇਖੋ ਗੱਡੀਆਂ ਕਿਵੇਂ ਤੇਜ਼ੀ ਨਾਲ ਆਉਂਦੀਆਂ। ਇਹ ਆਹ ਦੇਖੋ, ਇਹ ਟਰਾਲੀ ਹੁਣ ਨਿਕਲੀ, ਇਹ ਖੱਡੇ ਤੋਂ ਬਚ ਕੇ ਨਿਕਲੀ ਹੈ। ਹੁਣ ਲੋਕੀ ਜਿਹੜੇ ਹੈਗੇ ਇੱਥੋਂ ਬਚ ਬਚ ਕੇ ਲੰਘਦੇ ਨੇ, ਕਿਉਂਕਿ ਬਹੁਤ ਜ਼ਿਆਦਾ ਹੈਵੀ ਟ੍ਰੈਫਿਕ ਜਿਹੜਾ ਹੈਗਾ ਦੁਗਰੀ ਸਾਈਡ ਤੋਂ ਆਉਂਦਾ ਹੈ, ਢਾਂਦਾ ਰੋਡ ਤੋਂ ਆਉਂਦਾ ਹੈ ਤੇ ਸਿੱਧਾ ਜਿਹੜਾ ਹੈਗਾ ਫੁੱਲਾਂਵਾਲ ਚੌਂਕ ਤੇ ਜਾਂਦਾ ਹੈ। ਕਵਰੇਜ ਕਰਨਾ ਵੀ ਔਖਾ ਹੈ। ਆਹ ਦੇਖੋ ਹੁਣ ਕਿੱਦਾਂ ਗੱਡੀ ਨਿਕਲੀ ਹੈ, ਕਿੰਨੀ ਔਖੀ ਤਰੀਕੇ ਦੇ ਨਾਲ, ਬਿਲਕੁਲ ਸਲੋ ਹੋ ਕੇ ਨਿਕਲੀ ਹੈ। ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਕਿ ਇੱਥੇ ਸੜਕ ਜ਼ਰੂਰ ਬਣਾਈ ਜਾਵੇ। ਆਹ ਦੇਖੋ, ਇਹ ਹਾਂ ਹੁਣ ਗੱਡੀ ਸਲੋ ਹੋਈ ਹੈ, ਦਿੱਕਤਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ। ਆਹ ਦੇਖੋ ਜੀ ਕਿੱਦਾਂ ਸਪੀਡੋ ਸਪੀਡ ਗੱਡੀਆਂ ਨਿਕਲਦੀਆਂ, ਪਿੱਛੇ ਸੜਕ ਬਿਲਕੁਲ ਠੀਕ ਹੈ, ਇੱਥੇ ਆ ਕੇ ਆਹ ਦੇਖੋ ਗੱਡੀ ਕਿੱਦਾਂ ਸਲੋ ਹੋ ਕੇ ਨਿਕਲੇਗੀ। ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ। ਇਹ ਗੱਡੀ ਦੇਖੋ ਇੱਥੋਂ ਕਰਕੇ ਨਿਕਲੇਗੀ ਸਾਈਡ ਤੋਂ ਬਚ ਕੇ। ਕਿਸੇ ਦਾ ਧਿਆਨ ਇਸ ਖੱਡੇ ਵੱਲ ਨਹੀਂ ਹੈਗਾ। ਇਸ ਏਰੀਏ 'ਚ ਕੋਈ ਪੱਤਰਕਾਰ ਨਹੀਂ ਆਂਦਾ। ਅਸੀਂ Ludhiana Information ਪਹੁੰਚ ਜਾਂਦੇ ਹਾਂ ਜਦ ਵੀ ਸਾਨੂੰ ਖਬਰ ਮਿਲਦੀ ਹੈ। Very heavy traffic here. ਉਮੀਦ ਕਰਦੇ ਹਾਂ ਪ੍ਰਸ਼ਾਸਨ ਤੇ ਗੱਲ ਪਹੁੰਚੇਗੀ। ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਸੜਕਾਂ ਬਣਾਉਂਦੇ ਪਏ ਹਾਂ, ਪਿੰਡਾਂ ਦੀ ਸੜਕਾਂ ਬਣਾਉਂਦੇ ਪਏ ਹਾਂ, ਪਰ ਇਹ ਸ਼ਹਿਰਾਂ ਦਾ ਇਹ ਹਾਲ ਹੈ। ਦੇਖੋ ਕਿੱਦਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹ ਖੱਡਾ ਹੈਗਾ ਜੀ ਸਾਹਮਣੇ, ਤੁਸੀਂ ਦੇਖੋ ਲੋਕੀ ਹੁਣ ਲੰਘਣਗੇ। ਆ ਵਿੱਚ ਦੇਖ ਸਕਦੇ ਹੋ ਖੱਡਾ ਬਹੁਤ ਜ਼ਿਆਦਾ ਵੱਡਾ ਹੈਗਾ, ਲੋਕੀ ਬਚ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਪਰ ਕਈ ਵਾਰ ਐਕਸੀਡੈਂਟ ਬਹੁਤ ਜ਼ਿਆਦਾ ਡੇਂਜਰਫੁਲ ਹੋ ਜਾਂਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਤੁਸੀਂ ਦੇਖ ਸਕਦੇ ਹੋ ਖੱਡਾ ਕਿੰਨੇ ਜ਼ਿਆਦਾ ਖੱਡਾ ਹੈਗਾ। ਤੇ ਇੱਥੇ ਵੀ ਆਪਾਂ ਦੇਖੀਏ ਬਹੁਤ ਜ਼ਿਆਦਾ ਢਲਾਨ ਹੈ, ਲੋਕੀ ਲੰਘਣਗੇ ਤੇ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ। ਆਹ ਦੇਖੋ ਜੀ, ਲੋਕੀ ਬੜੀ ਤੇਜ਼ੋ ਤੇਜ਼ੀ ਆਉਂਦੇ ਨੇ। ਪ੍ਰਸ਼ਾਸਨ ਤੋਂ ਅਪੀਲ ਹੈ, ਸੜਕ ਦਾ ਖੱਡਾ ਜ਼ਰੂਰ ਭਰਿਆ ਜਾਵੇ। ਜਿਵੇਂ ਕਿ ਤੁਹਾਨੂੰ ਦਿਖਾਇਆ, 200 ਫੁੱਟਾ ਰੋਡ ਖੜੇ ਹੋਏ ਸੀਗੇ, ਬਹੁਤ ਜ਼ਿਆਦਾ ਟ੍ਰੈਫਿਕ ਹੈ ਜੀ, ਗੱਡੀਆਂ ਬਹੁਤ ਤੇਜ਼ਮ ਤੇਜ਼ ਆਉਂਦੀਆਂ, ਕਈ ਵਾਰ ਐਕਸੀਡੈਂਟ ਵੀ ਹੁੰਦੇ ਨੇ, ਕਈਆਂ ਦੀ ਪੱਗ ਵੀ ਲੱਥੀ ਹੈ। ਸਰਦਾਰ ਜੀ ਦਾ ਐਕਸੀਡੈਂਟ ਹੋਇਆ ਸੀ ਬੜਾ ਤਗੜਾ, ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਡੀ ਖਬਰ ਦਿਖਾਈ ਹੈ। ਖੱਡਾ ਬਹੁਤ ਜ਼ਿਆਦਾ ਖਤਰਨਾਕ ਹੈ, ਪ੍ਰਸ਼ਾਸਨ ਤੋਂ ਅਪੀਲ ਹੈ ਖੱਡੇ ਨੂੰ ਜ਼ਰੂਰ ਕਵਰ ਕੀਤਾ ਜਾਏ ਤਾਂ ਕਿ ਐਕਸੀਡੈਂਟ ਨਾ ਹੋਏ। ਬਾਕੀ ਇਦਾਂ ਦੀ ਖਬਰਾਂ ਵਾਸਤੇ ਤੁਸੀਂ ਜੁੜੇ ਰਹੋ। ਮੈਂ ਤੁਹਾਡੇ ਗੁਪਤਾ, thank you.